ਇਹ ਲੈ ਫੇਰ ਮੈਂ ਤੀਜਾ ਨੰਬਰ ਫੇਰ ਰੱਖ ਲਿਆ। ਲੈ ਇਹ ਉਹ ਗਿਰ ਗਿਆ, ਉਹ ਆਕਾਸ਼ ਉਹਦਾ ਆਪ ਹੀ ਗਿਰ ਗਿਆ। ਦੂਜਾ ਨੰਬਰ ਵੀ। ਤੇ ਸਾਡੇ ਬੱਚੇ ਅੱਜ ਪਹਿਲਾਂ ਤਾਂ ਪੂਲ ਦੇ ਵਿੱਚ ਨਹਾ ਰਹੇ ਤੇ ਮੁੰਡੇ ਸਾਡੇ ਨੌਜਵਾਨ, ਉਹ ਦੇਖੋ ਹੁਣ ਕੱਦੂ ਦੇ ਵਿੱਚ ਇਹ ਕਬੱਡੀ ਖੇਡਣ ਲੱਗੇ ਹੋਏ ਨੇ। ਆਕਾਸ਼, ਆਕਾਸ਼ ਦੀ ਭੂਆ ਦਾ ਮੁੰਡਾ ਸੁਖਵਿੰਦਰ ਬੁੱਗੇ ਵਾਲਾ ਤੇ ਮਾਮਾ ਇਹਨਾਂ ਦਾ, ਮਾਮਾ ਜਵਾਕ ਬਣਿਆ ਹੋਇਆ ਦੇਖੋ ਇਹਨਾਂ ਦਾ, ਰਮਨ ਨੰਗਲ, ਮਾਲਪੁਰ ਦੇ ਨੇੜੇ ਪਿੰਡ ਇਹਦਾ, ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਨੰਗਲ ਕਲਾਂ, ਉੱਥੇ ਦਾ ਇਹ ਆਕਾਸ਼ ਉਹਨਾਂ ਦਾ ਮਾਮਾ। ਅੱਜ ਕਬੱਡੀ ਖੇਡ ਰਹੇ ਨੇ। ਕਬੱਡੀ ਕਾਹਦੀ ਖੇਡ ਰਹੇ ਨੇ? ਕਮਲ ਕੁੱਟ ਰਹੇ ਨੇ। ਮੈਂ ਇਹਨਾਂ ਨੂੰ ਕਿਹਾ ਸੀ, ਮੈਂ ਕਿਹਾ ਵੀ ਤੂੰ ਵਿਹਲੀ ਹੋ ਤੁਸੀਂ, ਜਾਂ ਸਾਹਮਣੇ ਵੱਟ ਨੂੰ ਮਿੱਟੀ ਲਾ ਲਓ, ਬਿੱਲੂ ਵੀਰਾ ਕੱਦੂ ਕਰ ਗਿਆ ਸੀ। ਮੈਂ ਕਿਹਾ ਚੱਲ ਤੁਸੀਂ ਮਿੱਟੀ ਲਾ ਦਿਓ ਇਹਨੇ। ਇਹ ਕਹਿੰਦਾ ਠੀਕ ਆ। ਆਏ ਤਾਂ ਮਿੱਟੀ ਲਾਉਣ ਤੇ, ਪਰ ਇੱਥੇ ਆ ਕੇ ਇਹ ਹੋਰ ਹੀ ਕੰਮ ਕਰਨ ਲੱਗੇ। ਕਹੀ ਤਾਂ ਥੋੜੀ ਦਿਸਦੀ ਨਹੀਂ ਕਿਤੇ, ਕਹੀ ਵੀ ਨਹੀਂ ਹੈਗੀ ਕਿਤੇ ਇਹਦੇ। ਆਹ ਦੇਖੋ ਇੱਧਰ ਖੱਬੇ ਪਾਸੇ ਬੁੱਗਿਆ ਸੁਖਵਿੰਦਰ, ਆਹ ਮੋਟਾ ਆਕਾਸ਼, ਆਹ ਮਾਮਾ ਇਹਨਾਂ ਦਾ ਭੱਜ ਗਿਆ। ਬਸ ਦੇਖ ਲਿਆ ਤੁਹਾਡਾ ਦਾ ਕੰਮ, ਦੇਖ ਲਿਆ। ਤੁਹਾਡੇ ਤੋਂ ਇੱਕ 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 ਬੰਦਾ ਨਹੀਂ ਉਹ ਤੋਂ ਰੁਕਿਆ ਹੈਗਾ। ਇਹ ਆ ਨੰਗਲ ਕਲਾਂ ਦਾ, ਮਾਲਪੁਰ ਦੀ ਧਰਤੀ ਦਾ ਨੰਗਲ ਕਲਾਂ ਪਿੰਡ ਦਾ ਰਮਨ, ਰਮਨ ਬੈਂਸ। ਤੇ ਇਹ ਨੰਬਰ ਚੱਕ ਗਿਆ ਕਬੱਡੀ ਚੋਂ, ਇੱਕ ਨੰਬਰ ਲੈ ਗਿਆ। ਹੁਣ ਦੇਖਦੇ ਆ ਕਿੰਨੇ ਕਿੰਨੇ ਕਬੱਡੀ ਪਾਉਣੇ ਨੇ ਬਈ।
ਪੰਜ ਪੰਜ ਨੇ।
ਠੀਕ ਆ, ਆਹ ਕਮਲ ਕੁੱਟਦੇ ਆ ਇੰਨਾ ਹੀ। ਤੁਸੀਂ ਮਾੜਾ ਜਿਹਾ ਬੱਟਾਂ ਤੇ ਜ਼ੋਰ ਲਾ ਦਿੰਦੇ, ਬੂਟੇ ਕਰਕੇ ਥੋੜਾ ਜਿਹਾ ਪ੍ਰੋਬਲਮ ਆਉਂਦੀ ਹੈ।
ਉਹ ਆ ਕੰਮ ਲੈ, ਆ ਗਲਤ ਹੈ, ਆ ਗਲਤ ਹੈ, ਆ ਕੰਮ ਗਲਤ ਹੈਗਾ ਸੀ ਯਾਰ, ਆ ਚੀਟਿੰਗ ਆ ਯਾਰ, ਛੱਡ ਦੇ।
ਆਕਾਸ਼
ਚੀਟਿੰਗ ਆ ਯਾਰ ਇਹ।
ਕਬੱਡੀ ਖੇਡੋ, ਐਵੇਂ ਨਾ ਕਰੋ, ਟਾਈਮ ਨਾ ਖਰਾਬ ਕਰੋ।
ਉੱਠ।
ਆ ਕੀ ਕਰਦਾ ਯਾਰ ਤੂੰ? ਕਾਸ ਆ ਫੁੱਦੂ ਗੱਲਾਂ ਨੇ ਤੇਰੀਆਂ।
ਚੱਲਿਆ ਵੀ ਆਕਾਸ਼ ਕਬੱਡੀ ਦੇ ਆ ਗਿਆ। ਆਹ ਦੇਖੋ ਆਕਾਸ਼ ਨੂੰ ਰੋਕਣ ਵਾਲਾ ਬੁੱਗੇ ਵਾਲਾ ਸੁਖਵਿੰਦਰ ਬੁੱਗਾ, ਜੱਫਾ ਲੱਗ ਗਿਆ ਸੁਖਵਿੰਦਰ ਦਾ ਆਕਾਸ਼ ਦੇ ਨਾਲ। ਹੁਣ ਦੇਖਦੇ ਆ, ਆਹ ਕੰਮ ਥੋੜਾ ਹੀ ਆ, ਆਕਾਸ਼ ਤਾਂ ਬਸ ਦਬ ਗਿਆ, ਦਬ ਗਿਆ, ਉਹ ਬੜਕਾਂ ਹੀ ਮਾਰਦੇ ਵੱਡੀਆਂ, ਬਸ ਹੈਗਾ ਕੁਛ ਨਹੀਂ। ਆਹ ਦੇ ਦੇਖ
ਹਾਲੇ ਲੱਤ ਮਾਰੀ ਮੇਰੇ।
ਇੱਧਰ ਜਵਾਕਾਂ ਦਾ ਮਾਮਾ ਵੀ ਦਬ ਗਿਆ।
ਮਾਮਾ ਤੂੰ ਤਾਂ ਉੱਥੇ ਹੀ ਬੈਠਾ ਰਿਹਾ, ਜਾ ਯਾਰ।
ਚਲੋ
ਆਇਆ।
ਮੇਰੇ ਤਾਂ ਉਹ ਬਹਿ ਜਾਂਦਾ ਜਾ ਕੇ।
ਚਲੋ ਚਲੋ ਚਲੋ।
ਆ ਜਾ,
ਬਸ ਆਹੀ ਇੱਕ ਪਾ ਕੇ ਬਾਅਦ ਨਹੀਂ ਇਹਦੀ ਫੇ।
ਆਇਆ ਬਸ।
ਮੈਂ ਵੀ ਆਕਾਸ਼ ਦੀ ਦੂਜੀ ਕਬੱਡੀ ਆ, ਪੈ ਗਏ ਆਕਾਸ਼ ਨੂੰ। ਦੇਖੋ ਮਾਮਾ ਇਹਨਾਂ ਦਾ ਮੱਸੀ ਵਾਂਗੂ ਮੱਸੀ ਵਾਂਗੂ ਪੈ ਗਿਆ ਮਾਮਾ ਇਹਨਾਂ ਦਾ ਹੁਸ਼ਿਆਰਪੁਰੀਆ। ਆਕਾਸ਼ ਨੂੰ ਉਹ ਛੱਟ ਲਿਆ, ਉਹ ਛੱਟ ਲਿਆ ਮੋਟਾ, ਉਹ ਛੱਟ ਲਿਆ ਆਕਾਸ਼, ਆਕਾਸ਼ ਛੱਟ ਲਿਆ। ਦੇਖੋ ਉਹ ਰੱਖ ਲਿਆ ਆਕਾਸ਼।
ਮਾਮਾ ਦੇਖ ਲੱਗ ਉਹ ਤੇਰਾ ਲਾਓ ਆਪਦਾ ਪਹਿਲਾਂ ਭੈਣ
ਲਓ ਜੀ, ਆਕਾਸ਼ ਦੀ ਤੀਜੀ ਕਬੱਡੀ ਆ ਗਈ। ਪਹਿਲਾਂ ਇੱਕ ਨੰਬਰ ਦਾ ਲੈ ਗਿਆ ਸੀ ਇਹ, ਜਿਹੜਾ ਦੂਜਾ ਨੰਬਰ ਆ ਉਹ ਇਹਨਾਂ ਨੇ ਰੱਖ ਲਿਆ ਦੀ। ਇਹ ਲੈ ਫੇਰ ਮੈਂ ਤੀਜਾ ਨੰਬਰ ਫੇਰ ਰੱਖ ਲਿਆ, ਬਸ ਛੱਟ ਲਿਆ, ਬਸ ਛੱਟ ਲਿਆ। ਇਹਨੂੰ ਕਸਾਓ ਮਾੜਾ ਜਿਹਾ। ਸਾਡੇ ਨਾਲ ਬੰਦਾ ਨਾਲ ਦੇ ਕੱਦੂ ਵੀ ਕਰ ਰਿਹਾ ਬੰਦਾ ਸਾਡਾ। ਆ ਮਾਮੇ ਦਾ ਤਾਂ ਮੂੰਹ ਥੱਲੇ ਗਾਰੇ ਦੇ ਨਾਲ ਕੀ ਹੋ ਗਿਆ ਦੇਖੋ।
ਬਾਲਾ ਮਿੱਟੀ ਪੈ ਗਈ,
ਰਮਨ ਕੀ ਹੋ ਗਿਆ?
ਉਹ ਮਿੱਟੀ ਪੈ ਗਈ। ਇੱਕ ਨੰਬਰ ਤੇ ਆ, ਦੋ ਮੇਰੇ ਹੁਣ ਆ ਜਾ ਤੂੰ।
ਚਲੋ ਚਲੋ ਕਰਾਂ ਬਈ, ਚਲੋ ਖੜਨਾ ਨੀ ਹੈਗਾ, ਦੂਜੀਆਂ ਟੀਮਾਂ ਵੀ ਆਉਣ ਵਾਲੀਆਂ ਨੇ। ਪੰਮੇ ਹਣਾ ਨੇ ਵੀ ਆਉਣਾ। ਕਿਉਂ ਪੰਮੇ? ਪੰਮੇ ਕਬੱਡੀ ਤੈਂ ਬਥੇਰੀ ਖੇਡੀ ਆ ਨਾ। ਪਹਿਲੀ ਕਬੱਡੀ ਚੱਲਿਆ ਸੁਖਵਿੰਦਰ ਬੁੱਗਾ, ਸੁਖਵਿੰਦਰ ਬੁੱਗਾ ਆ ਗਿਆ।
ਯਾ ਦਾ
ਬੁੱਗਾ
ਯਾ ਦਾ ਯਾ ਦਾ
ਅਮਲੋਹ ਦੀ ਧਰਤੀ ਦਾ, ਬੁੱਗਾ ਕਲਾਂ ਦਾ, ਬੁੱਗਾ ਕਲਾਂ ਦਾ ਮੁੰਡਾ ਇਹ
ਯਾ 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 ਦਾ
ਲੈ ਗਿਆ ਵੀ ਪਹਿਲਾ ਨੰਬਰ।
ਇਹ ਯਾ ਯਾ
ਬੁੱਗਾ ਕਲਾਂ ਅਮਲੋਹ ਦੇ ਵਿੱਚ ਪੈਂਦਾ ਜੀ, ਨੇੜੇ। ਇੱਕ ਨੰਬਰ ਲੈ ਗਿਆ ਜੀ।
ਇਹ ਸਿਆਂ ਦਾ ਦਾ ਵੀ ਛੋਟਾ ਭਰਾ ਨਾਥ ਨਾਥ ਦਾ ਹੀ ਨਾਥ ਦਾ ਛੀਆਂ ਦਾ ਦਾ ਨਾਥ ਜੀ।
ਇੱਧਰ ਦੇਖੋ ਪੰਮਾ ਕਮੈਂਟਰੀ ਕਰਦਾ। ਪੰਮੇ ਕਿਵੇਂ ਆ ਕਹਿੰਦਾ ਵੀਰੇ? ਸੀਆਂ ਦਾ ਦਲਨਾਥ।
ਹਾਂ,
ਹੂੰ ਪੰਮੇ ਤੂੰ ਵੀ ਖੇਡਿਆ ਕਬੱਡੀ ਦਾ ਬਹੁਤ ਆ ਨਾ ਪਹਿਲਾਂ
ਇਹ ਸੋਹਣਾ ਹੈ। ਇਹ ਇਧਰ
ਹੈ ਪੰਮੇ ਵੀਰੇ? ਕਬੱਡੀ ਤੂੰ ਵੀ ਖੇਡਿਆ ਪਹਿਲਾਂ ਹਨਾ?
ਬਹੁਤ ਬਹੁਤ ਖੇਡਿਆ ਜੀ, ਬਹੁਤ ਧੰਨਵਾਦ ਜੀ, ਬਹੁਤ ਧੰਨਵਾਦ ਹੈ, ਬਹੁਤ।
ਹਾਂ, ਤੂੰ ਤਾਂ ਨਾਥ ਹੋਣਾ ਨਾ ਖੇਡਦਾ ਫਿੱਡੋ ਹੋਣਾ ਨਾਲ।
ਹਾਂ, ਕਦੋਂ ਆ ਲੋਕਾਂ ਨੇ
ਲਓ ਜੀ, ਦੂਜੀ ਕਬੱਡੀ ਚੱਲਿਆ, ਦੂਜੀ ਕਬੱਡੀ ਵੀ ਆ ਗਿਆ ਵੀ ਸੁਖਵਿੰਦਰ ਬੁੱਗਾ,
ਦੂਜੀ ਕੋ ਹਰਿਆਣਾ ਵਾਲਾ ਸ਼ੀਲੂ, ਹਰਿਆਣਾ ਸ਼ੀਲੂ, ਹਰਿਆਣਾ ਸ਼ੀਲੂ ਫੜ ਲਿਆ।
ਸੁਖਵਿੰਦਰ ਸੁਖ ਉਰਫ ਕਾਕਾ ਬੁੱਗਾ।
ਹਾਂ, ਹਰਿਆਣਾ ਸ਼ੀਲੂ ਰੇਡ ਕਰ ਲਿਆ।
ਇੱਧਰ ਪੰਮਾ ਵੀਰਾ ਵੀ ਆਪਦੀ ਕਮੈਂਟਰੀ ਨਾਲ ਹੁੰਦੇ ਕਰ ਰਿਹਾ।
ਦੇਖੋ ਵੀਰੋ, ਵੀਰੋ, ਇਹ ਟਾਈਮ ਥੋੜਾ ਸਾਡੇ ਕੋਲੇ ਇਹ ਤੀਹ ਸਕਿੰਟ ਰੇਡ ਆ, ਤੀਹ ਸਕਿੰਟ ਤੇ ਦੋ।
ਲੈ ਇਹ
ਅੱਛਾ,
ਉਹ ਗਿਰ ਗਿਆ, ਉਹ ਆਕਾਸ਼ ਉਹਦਾ ਆਪ ਹੀ ਗਿਰ ਗਿਆ।
ਹਾਂ ਵੇ ਕੇ
ਦੂਜਾ ਨੰਬਰ ਵੀ ਲੈ ਗਿਆ ਵੀ ਆਕਾਸ਼ ਆ ਬੁੱਗੇ ਵਾਲਾ ਸੁਖਵਿੰਦਰ।
ਹਾਂ,
ਆਕਾਸ਼ ਤਾਂ ਕੁਛ ਨਹੀਂ, ਗੋਹ ਹੀ ਆ, ਫੁੱਸ ਲੈ ਤਾਂ
ਆਇਆ ਖੁਸ਼ ਆ ਗਿਆ ਕਿਹੜਾ ਜੀ
ਇੱਕ ਵਾਰ ਫਗਵਾੜਾ ਪਿਆ ਦੇਖਿਆ।
ਕੁਛ ਨਹੀਂ ਹੈਗਾ ਇਹਦਾ ਤਾਂ। ਲੈ ਉਹ ਦੇਖ ਲਓ,
ਮਾਰ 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 ਕਰ
ਦੇਖੋ ਆਕਾਸ਼ ਦਾ ਹਾਲ। ਕੀ ਰੇਡ ਤੇ ਆ ਗਿਆ ਸੁਖਵਿੰਦਰ ਬੁੱਗਾ। ਤਿੰਨ ਤਿੰਨ ਰੇਡਾਂ ਕਰੀਆਂ ਹੋਈਆਂ ਨੇ ਮੁੰਡਿਆਂ ਦੀਆਂ।
ਹਾਂ, ਦੇਖੋ ਇਹ ਵਿੱਚ।
ਰਾਮਨ ਨੰਗਲ,
ਹਾਂ,
ਆਕਾਸ਼ ਮੰਨਵੀਂ।
ਇਹ ਲੱਤ ਨੇ ਲੱਤ ਨੂੰ ਲੱਤ ਨੂੰ ਲੱਤ ਨੂੰ ਕਿਹੜਾ ਉੱਪਰ ਹੋ ਗਿਆ ਆਪਣਾ
ਦੇਖੋ ਦੇਖੋ, ਛੱਟ ਲਿਆ, ਛੱਟ ਲਿਆ,
ਲੱਤ ਨੂੰ ਮਾਰ ਕੇ ਦੇ ਦੋ।
ਘਸਾਤਾ ਸੁਖਵਿੰਦਰ ਬੁੱਗਾ। ਫੇਰ ਵੀ ਵਧੀਆ ਰਹਿ ਗਿਆ, ਦੋ ਨੰਬਰ ਲੈ ਗਿਆ ਸੁਖਵਿੰਦਰ, ਵਧੀਆ ਰਿਹਾ, ਜ਼ੀਰੋ ਭੰਨ ਗਿਆ, ਜ਼ੀਰੋ ਦਾ ਬਹੁਤ
ਜ਼ੀਰੋ ਰਹਿ ਗਈ ਹੈ, ਜ਼ੀਰੋ ਟੁੱਟ ਗਈ ਹੈ।
ਬਹੁਤ ਵਧੀਆ ਕਬੱਡੀ ਆ ਵੀ ਮੁੰਡਿਆਂ ਦੀ।
ਫਾਈਨਲ।
ਬਸ
ਹੋਰ ਇਹ ਕਹਿੰਦਾ ਬੱਸ, ਮੈਂ ਇਹਨੂੰ ਕਿਹਾ ਵੀ ਰੇਸ ਵੀ ਲਾਉਨੇ ਆ।
ਆਜੋ, ਰੇਸ ਤਾਂ ਲਈਏ, ਆਜੋ।
ਹਾਂ, ਰੇਸ ਲਾਓ ਕੱਦੂ ਦੇ ਵਿੱਚ, ਰੇਸ ਲਾਓ ਇੱਕ ਇੱਕ। ਆਕਾਸ਼ ਆਦੇ ਦਰਸ਼ਕ ਬੱਚੇ ਵੀ ਆ ਗਏ ਦੇਖਣ ਵਾਲੇ, ਦੇਖੋ ਨਿੱਕੇ ਨਿੱਕੇ ਬੱਚੇ ਵੀ ਆ ਗਏ ਸਾਡੇ।
ਅਸੀਂ ਲਾਵਾਂਗੇ ਜੀ, ਅਸੀਂ ਲਾਵਾਂਗੇ।
ਚਲੋ ਫਿਰ ਐਂ ਕਰਨਾ ਹੈ ਰੇਸ, ਉਹ ਤੇ ਲਾਵਾਂਗੇ ਬੱਟ ਤੱਕ।
ਹਾਂ ਹਾਂ, ਬਾ ਜਾਣ ਜਾਣੇ ਆ,
ਹਾਂ ਠੀਕ ਆ, ਚਲੋ ਫਿਰ ਖੜੇ ਹੋ ਜਾਓ, ਤਿੰਨ ਗਿਣੂਗਾ।
ਸਾਹ ਲੈ ਲਈਏ।
ਸਾਹ ਲੈ ਲਓ, ਕੋਈ ਗੱਲ ਨਹੀਂ, ਸਾਹ ਲੈ ਲਓ। ਲਓ ਜੀ, ਮੁੰਡੇ ਕਹਿੰਦੇ ਕਬੱਡੀ ਵਾਲੇ ਸੁਖਵਿੰਦਰ ਤੇ ਰਾਮਨ ਨੰਗਲ, ਇਹ ਕਹਿੰਦੇ ਵੀ ਅਸੀਂ ਰੇਸ ਵੀ ਲਾਉਣੀ ਆ। ਤਕਰੀਬਨ ਹੈਗੀ ਆ ਇਹ ਜਿਹੜੀ ਰੇਸ ਦੀ ਬਾਹੀ ਆ, ਇਹ ਕਾਫੀ ਆ, ਪਤਾ ਨਹੀਂ ਮੈਨੂੰ ਤਾਂ ਆਪ ਨਹੀਂ ਪਤਾ ਲੱਗਦਾ ਕਿੰਨੀ ਕੁ। ਤਿੰਨ ਗਿਣਾਂਗੇ ਬਈ, ਆਹ ਟਰੈਕਟਰ ਲੰਘ ਜਾਣ ਦੇ, ਨਹੀਂ ਤਾਂ ਉਸ ਦਾ ਟਰੈਕਟਰ ਵਾਲਾ ਵੀ ਗੁੱਸਾ ਕਰ ਸਕਦਾ ਮੇਰੇ ਤੋਂ ਮੂਹਰੇ ਕਿਵੇਂ ਲੰਘ ਗਿਆ। ਇਹਨੂੰ ਐਂ ਕਰ ਦੋ, ਤੁਸੀਂ ਸਾਈਡ ਤੇ ਹੋ ਜਾਓ। ਤਿੰਨ ਗਿਣਾਂਗੇ, ਤਿੰਨ ਗਿਣਦੇ ਭੱਜਣਾ, ਉਹ ਡੇਗ ਤੱਕ ਜਾਣਾ, ਡੇਗ ਤੱਕ, ਬੱਟ ਤੱਕ। ਤਿਆਰ ਹੋ? ਇੱਕ, ਦੋ, ਤਿੰਨ। ਲਓ ਜੀ, ਦੇਖਦੇ ਆਂ ਵੀ ਕਿਹੜਾ ਮੂਹਰੇ ਆਂਦਾ। ਬਰਾਬਰ ਹੀ ਆ, ਮੁਕਾਬਲਾ ਹੀ ਆ। ਰਾਮਨ ਲੰਘ ਗਿਆ ਮੈਨੂੰ ਲੱਗਦਾ ਬੁੱਗਲ ਤੋਂ ਮੂਹਰੇ। ਰਾਮਨ ਹੈ ਨੰਗਲ ਵਾਲਾ, ਰਾਮਨ ਲੰਘ ਗਿਆ, ਰਾਮਨ ਲੈ ਗਿਆ ਜੀ ਨੰਬਰ। ਰਾਮਨ ਨੰਗਲ ਕਲਾਂ ਦਾ, ਹੁਸ਼ਿਆਰਪੁਰ ਦੀ ਧਰਤੀ ਦਾ ਰਾਮਨ, ਨੇੜੇ ਮਾਲਪੁਰ, ਮਾਲਪੁਰ ਸ਼ਹਿਰ ਦੇ ਨੇੜੇ ਪੈਂਦਾ ਨੰਗਲ ਕਲਾਂ। ਲਓ ਜੀ, ਧੰਨਵਾਦ ਜੀ, ਮਿਹਰਬਾਨੀ।
ਜੀ ਆਇਆ
ਮਿਲਦੇ ਹਾਂ ਜੀ ਅਗਲੇ ਵਲੌਗ ਦੇ ਵਿੱਚ ਕਿਸੇ ਹੋਰ ਨਵਾਂ ਕੋਈ ਚੀਜ਼ ਲੈ ਕੇ, ਨਵੀਂ ਚੀਜ਼ ਕੋਈ ਦਿਖਾਵਾਂਗੇ ਤੁਹਾਨੂੰ।
ਕਿਸੇ ਦਾ ਨਾਮ ਆ ਜਿਹੜਾ।
ਦਿੰਦੇ ਰਹੋ ਸਾਥ ਸਾਡਾ। ਸਤਿ ਸ੍ਰੀ ਅਕਾਲ ਜੀ।